ਬਾਪੂ ਤੈਨੇ ਸਾਡਾ ਘਰ ਉਜਾੜਤਾ। ਆ ਪੈਸਾ ਲੈ ਜੀ, ਇੱਕ ਤੇ ਧਰ ਕੇ ਉੱਠ ਜਾ, ਉੱਠ ਜਾ।
ਤੂੰ ਕਹਿ ਦਿੰਦਾ ਮੇਰੇ ਕੋਲ ਪੈਸੇ ਹੈ ਨਹੀਂ। ਉਹ ਬੇਬੇ ਦੇਖ ਲਾ ਪਈ ਆ ਬਿਮਾਰ, ਤੂੰ ਉਹਦੇ ਤੋਂ ਪੈਸੇ ਨਹੀਂ ਲਾਉਂਦਾ ਹੈਗਾ, ਕਹਿ ਦਿੰਦਾ ਹਾਂ ਠੀਕ ਆ, ਠੀਕ ਆ, ਠੀਕ ਆ।
ਉਹਨੂੰ ਕੁਛ ਨਹੀਂ ਹੁੰਦਾ, ਠੀਕ ਆ, ਤੰਦਰੁਸਤ ਆ ਉਹ, ਕਿਧਰੇ ਨੀ।
ਤੂੰ ਹਾਲਤ ਦੇਖੀ ਆ ਉਹਦੀ ਕਦੇ? ਲਵੇ ਬਹਿ ਕੇ ਗੱਲਬਾਤ ਤਾਂ ਕਰ ਉਹਨਾਂ ਨਾਲ, ਉਹ ਢਿੱਡ ਦਾ ਫਰੋਲ ਮਾੜਾ ਮੋਟਾ। ਮੈਨੂੰ ਕੀ ਪਤਾ ਸੀ ਵੀ ਤੂੰ ਹੀ ਮੈਨੂੰ ਨਾਲ ਲੈ ਕੇ ਜਾਣਾ। ਤੂੰ ਹੀ ਅੱਜ ਮੇਰੀ, ਤੂੰ ਹੀ ਅੱਜ ਜੋ ਵੀ ਹੈ।
ਬਾਪੂ ਲੈ ਜਾ ਕਿਤੇ।
ਹਾਏ ਦੇਖਿਓ, ਅੱਖਾਂ ਤਾਂ ਖੋਲ ਲਓ ਤੁਸੀਂ।
ਆ ਬਲਵੀਰ ਸਿੰਘ ਕੇ ਵੀ ਪੈਸੇ ਰਹਿੰਦੇ ਨੇ, ਇਹਨਾਂ ਦੀਆਂ ਵੀ ਤਿੰਨ ਕਿਸ਼ਤਾਂ ਰਹਿੰਦੀਆਂ ਨੇ, ਤੇ ਕੁਲਵੰਤ ਕੇ ਵੀ ਰਹਿੰਦੇ ਨੇ, ਆ ਚੰਨਣ ਬੁੜੇ ਕੇ ਵੀ ਰਹਿੰਦੇ ਨੇ, ਹਨਾ। ਤੇ 70,000 ਰੁਪਇਆ ਬਣ ਹੀ ਜਾਊਗਾ ਮਹੀਨੇ ਦਾ। ਚਲ ਪੈਸਾ ਤਾਂ ਐਤਕੀ ਵਧੀਆ ਬਣ ਜੂ। ਇੱਕ ਅੱਧਾ ਹੋਰ ਹੁੰਦਾ ਤਾਂ ਚੱਲ ਲੱਖ ਰੁਪਇਆ ਹੋ ਹੀ ਜਾਂਦਾ ਹਨਾ, ਲੱਖ ਨਾਲ ਗੱਲ ਜੀ ਬਣ ਜਾਂਦੀ। ਚੱਲ ਜਿਹੜੇ ਹੈਗੇ ਨੇ ਉਹੀ ਸਹੀ। ਲੱਖ ਕੁ ਰੁਪਈਏ ਦਾ ਹੋ ਗਿਆ ਗੇੜਾ। ਬਾਕੀ
ਤਾਇਆ ਜੀ, ਘਰੇ ਹੋ?
ਲੰਘਿਆ ਲੰਘਿਆ, ਆ ਜਾ।
ਤਾਇਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਵਧੀਆ ਵਧੀਆ।
ਹੋਰ ਘਰੇ ਠੀਕ ਨੇ ਦੋਨੇ ਮੁੰਡੇ?
ਵਧੀਆ, ਤੂੰ ਦੱਸ।
ਤਾਈ ਠੀਕ ਆ?
ਹਾਂ, ਉਹ ਵੀ ਠੀਕ ਆ।
ਤਾਈ ਦੀਂਹਦੀ ਨੀ, ਕਿੱਧਰ ਗਈ ਤਾਈ?
ਅੰਦਰ ਹੀ ਹੋਊ ਇੱਥੇ।
ਤੇ ਮੈਂ ਤਾਇਆ ਤੇਰੇ ਕੋਲ ਕੰਮ ਆਇਆ ਸੀ।
ਕੀ ਕੰਮ ਆਇਆ ਤੂੰ?
ਮੈਨੂੰ ਤਾਂ ਲੱਖ ਕੁ ਰੁਪਈਆ ਚਾਹੀਦਾ।
ਇੰਨੇ ਪੈਸਿਆਂ ਦੀ ਕੀ ਲੋੜ ਪੈ ਗਈ ਤੈਨੂੰ?
ਉਹ ਕਬੀਲਦਾਰੀ ਲੋੜ ਆ ਥੋੜੀ ਜੀ, ਤੈਨੂੰ ਪਤਾ ਹੀ ਆ ਤਾਇਆ ਹੁਣ ਕਬੀਲਦਾਰੀ ਆ।
ਲੱਖ ਰੁਪਈਆ ਕੀ ਕਰਨਾ ਮੈਂ?
ਹਾਂ, ਤੈਨੂੰ ਪਤਾ ਹੀ ਆ ਤਾਇਆ ਹੁਣ ਕਬੀਲਦਾਰੀ ਲੋੜ ਆਗਾ, ਮੈਂ ਕਿਸੇ ਦੇਣਾਗਾ।
ਅੱਛਾ।
ਹਾਂ।
ਚੱਲ ਕਰ ਲਾਂਗੇ, ਕੋਈ ਨਾ, ਲੈ ਜੀ।
ਤੇ ਤਾਂ ਰੱਖ ਲੈ ਸੰਗੈਨੀ।
ਅੱਛਾ, ਕੱਲ ਨੂੰ ਐਂ ਕਰਾਂਗੇ ਫਿਰ ਆਪਾਂ, ਲੱਖ ਰੁਪਈਆ ਤੈਨੂੰ ਚਾਹੀਦਾ।
ਹਾਂ।
ਤੂੰ ਕੱਲ ਨੂੰ ਆ ਜੀ, ਬੈਂਕ ਵਾਲੇ ਟਾਈਮ ਕਿਹੜਾ ਟਾਈਮ ਹੁੰਦਾ? ਬਸ ਉਹੀ ਟਾਈਮ ਚੱਲਾਂਗੇ।
ਤਾਇਆ ਆਪਾਂ ਸਵੇਰੇ 10 ਕੁ ਵਜੇ ਚੱਲਾਂਗੇ ਤੇ ਆਪਾਂ 10:30 ਕੁ ਪਹੁੰਚ ਜਾਂਗੇ।
ਬਸ ਠੀਕ ਆ, ਕੋਈ ਨਾ।
ਠੀਕ ਆ।
ਮੈਂ ਹਾਂ, ਨਾਲ ਵਗ ਚੱਲੀਂ ਮੇਰੇ।
ਹਾਂ, ਤੇ ਤਾਇਆ ਮੈਨੂੰ ਐਂ ਦੱਸ, ਆਪਾਂ ਨੂੰ ਵਿਆਜ ਕਿੰਨਾ ਲਏਗਾ? ਆਪਾਂ ਗਵਾਂਢੀ ਆ ਤੁਹਾਡੇ।
ਦੇਖ ਮੱਲਾ, ਵਿਆਜ ਊਂ ਤਾਂ ਆਪਾਂ 4% ਦੇ ਹਿਸਾਬ ਨਾਲ ਲੈਂਦੇ ਆ।
ਅੱਛਾ।
ਕੋਈ ਪਰਸੈਂਟ ਕਹਿੰਦੇ ਹੁੰਦੇ ਨੇ ਉਹੀ। ਤੇ ਚੱਲ ਆਪਾਂ ਕੋਈ ਨਾ ਕਰ ਲਾਂਗੇ ਤੇਰੇ ਨਾਲ, ਤੂੰ ਸਵੇਰੇ ਆ ਜੀਂ।
ਅੱਛਾ ਜੀ।
ਤੇ ਆਪਾਂ ਵਗ ਚੱਲਾਂਗੇ।
ਠੀਕ ਹੈ ਜੀ।
ਤੇ ਪੈਸੇ ਤੈਨੂੰ ਦੇ ਦਾਂਗੇ ਆਪਾਂ, ਕੋਈ ਨਾ।
ਚਲੋ ਠੀਕ ਆ ਤਾਇਆ ਜੀ, ਫਿਰ ਮੈਂ ਤੜਕੇ ਤੁਹਾਡੇ ਕੋਲ ਆਊਂਗਾ, 10:30 ਵਜੇ ਆ ਜਾਊਂਗਾ।
ਹਾਂ, ਕੋਈ ਨਾ ਮੱਲਾ।
ਤੇ ਆਪੇ ਤੂੰ ਆਪਦਾ ਹਾਂਜੀ।
ਹੋਰ ਸੁਣ ਗੱਲ। ਪੈਸੇ ਤਾਂ ਲੈ ਜੀਂ, ਪਰ ਮੋੜਦਾ ਮੂੜਦਾ ਟਾਈਮ ਨਾ ਰਹੀਂ, ਚੰਗਾ? ਕਿਸ਼ਤ
ਕੋਈ ਨਾ ਕੋਈ ਤਾਇਆ, ਇਹ ਗੱਲ ਆਪਣੇ ਦੋਨਾਂ 'ਚ ਰਹਿਣੀ ਚਾਹੀਦੀ ਹੈ, ਗਾਹਾਂ ਗੱਲ ਕਿਸੇ ਹੋਰ ਨਾ, ਤੁਹਾਡੇ ਮੁੰਡੇ ਕੋਲ ਵੀ ਨਾ ਗੱਲ ਜਾਵੇ।
ਨਾ।
ਤੁਹਾਨੂੰ ਮਹੀਨੇ ਮਹੀਨੇ ਮਿਲ ਜਾਣਗੇ।
ਬਸ ਤੂੰ ਮੈਨੂੰ ਪੈਸੇ ਟਾਈਮ ਨਾਲ ਮੋੜਦਾ ਰਹੀਂ।
ਬਸ ਠੀਕ।
ਮੈਂ ਗੱਲ ਨਹੀਂ ਕਰਦਾ।
ਬਸ ਠੀਕ ਆ ਤਾਇਆ ਜੀ, ਚੰਗਾ ਤਾਇਆ ਜੀ, ਸਤਿ ਸ੍ਰੀ ਅਕਾਲ।
ਚੰਗਾ ਚੰਗਾ ਮੱਲਾ। ਚੈਨੀ ਤਾਂ ਮੈਨੂੰ ਬਹੁਤ ਭਾਰੀ ਲੱਗਦੀ ਆ, ਲੱਖ ਤੋਂ ਤਾਂ ਬਾਹਰ ਹੀ ਲੱਗਦੀ ਆ। ਹੋਊਗੀ ਯਾਰ।
ਚੱਲ ਆਹ ਤਾਂ ਹੋ ਗਿਆ ਸੀ ਸਾਰਾ ਹਿਸਾਬ ਕਿਤਾਬ ਜਿਹਾ। ਚੱਲ ਬਸ। ਇੰਨੀ ਵਾਲਾ ਤਾਂ ਇਹ ਤੋਂ ਕਿਹੜਾ ਮੋੜੇ ਜਾਣੇ ਨੇ। ਇੰਨੀ ਤਾਂ ਚੱਲ ਆਪਣੀ ਹੋਈ। ਵੈਸੇ ਮੇਰੇ ਕਹੇ ਜੀ ਲੱਗੂ ਪਾਈ ਹੋਈ, ਅੱਖਾਂ 'ਚ ਪਾ ਕੇ ਦੇਖੀਏ ਤਾਂ। ਚੱਲ ਹੁਣ ਵਧੀਆ ਲੱਗਦੀ ਹੋਊ ਹਨਾ। ਆਹ ਕਾਪੀ ਜੀ ਨੇ ਲੈ ਲਿਆ ਮੈਨੂੰ ਤਾਂ। ਬੰਦਕ ਮਗਰੋਂ ਧਿਆਨ ਇਹਦੇ ਕੰਨੀ ਜਾਂਦਾ। ਉਹ ਸਾਂਭ ਕੇ ਰੱਖ।
ਆ ਦੇਖੀ।
ਆ ਕੀ ਹੋ ਗਿਆ?
ਨੀ ਕਾਹਨੂੰ ਬੜੀ, ਇਹਦੀ ਜਿੱਪ ਜੀ ਟੁੱਟੀ ਪਈ ਸੀ, ਉਹ ਪਾਈ ਐ।
ਲੈ ਹੁਣ ਤੂੰ ਇਹ ਪੁਰਾਣਾ ਜਿਹਾ ਕਾਹਨੂੰ ਇਹਦੇ ਨਾਲ ਮੱਥਾ ਮਾਰੀ ਜਾਂਦੀ ਆ?
ਹੋਰ
ਬੁੜੇ ਨੂੰ ਕਹਿ ਦੇ ਕਿ ਪੈਸੇ ਦੇ ਦੇਵੇ, ਨਵਾਂ ਲੈ ਆਇਓ।
ਤੈਨੂੰ ਪਤਾ ਤਾਂ ਹੈਗਾ ਆਪਣੀ ਕਿਸਮਤ 'ਚ ਕਿੱਥੇ ਨੇ ਪੈਸੇ, ਇਹ ਤਾਂ ਲੋਕਾਂ ਦੀ ਕਿਸਮਤ 'ਚ ਹੀ ਨੇ। ਇਹ ਤਾਂ ਉਹਨਾਂ ਨੂੰ ਹੀ ਵੰਡਦਾ, ਆਪਾਂ ਨੂੰ ਦੇਣ ਨੂੰ ਤਾਂ ਰੁਪਈਆ ਨਹੀਂ ਇਹਦੇ ਕੋਲੇ।
ਨਹੀਂ ਸੱਚੀ ਗੱਲ ਆ, ਆ ਲੋਕਾਂ ਦੇ ਬੁੜੇ ਦੇਖ ਲਾ ਕਿਵੇਂ ਕਹਿ ਦਿੰਦੇ ਨੇ ਵੀ ਭਾਈ ਅਸੀਂ ਤਾਂ ਬੈਠੇ ਬੈਠੇ ਆਪਦੇ ਪੁੱਤਾਂ ਦੇ ਨਾਂ ਸਾਰੀ ਜ਼ਮੀਨ ਕਰ। ਇਹ ਤਾਂ ਨਾਂ ਲਵਾਉਣ ਦਾ ਨਾਂ ਹੀ ਨਹੀਂ ਲੈਂਦਾ ਹੈਗਾ, ਦੇਖ ਲਾ।
ਇਹ ਕਿੱਥੇ ਲਵਾਊਗਾ ਆਪਣੇ ਜ਼ਮੀਨ ਨਾਮ, ਇਹ ਤਾਂ 1 ਰੁਪਈਆ ਨਹੀਂ ਦਿੰਦਾ।
ਹਾਂ,
ਆ ਮਾਂ ਦੇਖ ਲਾ ਆਪਣੀ, ਪਿੱਛੇ ਜੇ ਕਿੰਨੀ ਬਿਮਾਰ ਹੋ ਕੇ ਹਟੀ ਆ ਸੱਸ, ਤੜਫਦੀ ਰਹਿ ਗਈ, ਉਹਨੂੰ ਨੀ ਦਵਾਈ ਦਵਾਉਣ ਗਿਆ, ਆਪਾਂ ਨੂੰ ਕਿੱਥੋਂ ਦੇ ਦੂਗਾ ਇਹ ਕੁਛ?
ਨੀ ਭੈਣੇ ਗਗਨ, ਮੇਰੀ ਗੱਲ ਸੁਣ ਲਾ, ਮਾਂ ਚ ਹੀ ਘਾਟਾਂ ਨੇਗੀਆਂ, ਉਹਨੇ ਨੀ ਪਹਿਲਾਂ ਇਹਦੇ ਤੇ ਡੰਡਾ ਕੱਸਿਆ। ਜੇ ਉਹ ਡੰਡਾ ਕੱਸਦੀ ਤਾਂ ਇਹ ਇੰਨਾ ਹੁਣ ਚਾਮਲਦਾ ਬਣਾ।
ਸਹੀ ਗੱਲ ਹੈ,
ਹੁਣ ਦੇਖ ਲੈ ਚੌਰਾ ਧਰੀ ਇੱਟ ਨਹੀਂ ਰਹਿਣ ਦਿੰਦਾ ਆਪਣੀ।
ਉਹੀ ਤਾਂ ਗੱਲ ਹੈ।
ਹਾਂ, ਨਾਲੇ ਹੁਣ ਮੇਰੀ ਗੱਲ ਸੁਣ ਲਾ, ਜਦੋਂ ਹੁਣ ਆਪਾਂ ਇਹਨਾਂ ਨੂੰ ਕਹਿੰਦੇ ਤਾਂ ਫਿਰ ਵੀ ਬੁਰੇ ਲੱਗਾਂਗੇ, ਜਦੋਂ ਇਹਨਾਂ ਦੇ ਮੁੰਡੇ ਨਹੀਂ ਕਹਿੰਦੇ।
ਇਹ ਤੈਨੂੰ ਕੀ ਪਤਾ ਮੁੰਡੇ ਵੀ ਕੀ ਕਰਨ, ਮੁੰਡਿਆਂ ਦੀ ਕਿਹੜਾ ਸੁਣਦਾ। ਮੁੰਡੇ ਬਥੇਰਾ ਹੌਂਕਦੇ ਨੇ, ਬਥੇਰਾ ਕਹਿੰਦੇ ਨੇ ਬਾਪੂ ਦੇ ਦੇ ਪੰਜੀ, ਬਾਪੂ ਦੇ ਦੇ ਦਸੀ। ਮੈਂ ਕਹਿੰਦੀ ਆ ਬੁੜਾ ਹੱਥ ਨਹੀਂ ਧਰਾਉਂਦਾ,
ਨਹੀਂ ਦੇਖ ਲਾ ਲੋਕਾਂ ਨੂੰ ਆ ਵਿਆਜ ਤੇ ਬਥੇਰੇ ਦੇਈ ਜਾਂਦਾਗਾ, ਕਦੇ ਕੋਈ ਆ ਜਾਂਦਾ ਇਹਦੇ ਕੋਲੇ, ਕਦੇ ਕੋਈ ਆ ਜਾਂਦਾ।
ਮਰਨਾ ਇੱਕ ਤੋਂ ਇੱਕ ਤਾਂ ਛਾਂਪ ਪਾ ਕੇ ਰੱਖਦਾ।
ਹਾਂ, ਆਪਦੇ ਟੌਰਾ ਕੱਢਣ ਜਾਂਦਾ, ਟੁਰਲਾ ਜਿਹਾ ਪੱਗ ਦਾ ਛੱਡ ਲੈਂਦਾ ਗਾ, ਇੱਥੇ ਬਾਹਰ ਨਿਕਲਿਆ ਰਹਿੰਦਾ ਗਾ। ਦੇਖ ਲਾ ਮਾਂ ਨੂੰ ਕਿੱਥੇ ਪੁੱਛਦਾ ਇਹ? ਨਹੀਂ ਜਦੋਂ ਹੁਣ ਨਹੀਂ ਪੁੱਛਦਾ, ਪਹਿਲਾਂ ਕਿੱਥੇ ਪੁੱਛਦਾ ਹੋਣਾ।
ਆਹੋ, ਤੈਨੂੰ ਲੱਗਦਾ ਦੱਸ ਇਹ ਪੁੱਛਣ ਵਾਲਾ ਦੀਂਦਾ ਕਿਤੇ?
ਹਾਂ ਸੱਚੀ ਗੱਲ।
ਆਹੋ।
ਦੇਖ ਲਾ ਜਦੋਂ ਅੰਦਰ ਵੜੂਗਾ ਉਦੋਂ ਖੰਗੂਰੇ ਜੇ ਮਾਰੂ।
ਹੋਰ ਵੀ
ਆ ਗਏ ਤੁਸੀਂ?
ਹਾਂ, ਬੇਬੇ ਕਿੱਥੇ ਆ?
ਬਹਿ ਜਾ ਬਾਈ।
ਹੈਂ?
ਬੇਬੇ?
ਉਹ ਮੰਮੀ ਬਾਹਰ ਹੀ ਗਏ ਸੀਗੇ, ਮੈਨੂੰ ਲੱਗਦਾ ਮਾਸੀ ਕਣੀ ਗਏ ਸੀ।
ਅੱਛਾ ਚਲ, ਉਹ ਬਾਹਰ ਉਹਦੇ ਨਾਲ ਗਿਆ ਸੀ ਯਾਰ, ਜੀਤੇ ਨਾਲ।
ਤੁਸੀਂ ਕਿੱਧਰੋਂ ਆਏ ਹੋ? ਅੱਛਾ, ਮੈਂ ਤਾਂ ਤੁਹਾਨੂੰ ਐ ਕਹਿਨੀ ਆ, ਆ ਦੇਖੀ ਗਰਮੀਆਂ ਇੰਨੀਆਂ ਪੈਂਦੀਆਂ ਨੇ, ਆ ਸੁੱਤੀ ਜੇ ਸੂਟ ਲੈ ਆਉਂਗੀ, ਕਹਿ ਦੋ ਬਾਪੂ ਨੂੰ ਦੇ ਦੂ ਪੈਸੇ।
ਹੂੰ। ਬਾਪੂ ਤਾਂ ਮੈਨੂੰ ਨਹੀਂ ਦਿੰਦਾ, ਤੈਨੂੰ ਕਿੱਥੇ ਦੇ ਦੂ ਉਹ?
ਤੁਹਾਨੂੰ ਕਹਿਨੀ ਆ ਤੁਸੀਂ ਪੈਸੇ ਮੰਗ ਲਓ।
ਬਾਪੂ ਨੇ ਤਾਂ ਕਦੇ ਗੁਰਦੁਆਰੇ ਨੇ ਪੈਸੇ ਦਿੱਤੇ ਹੈਗੇ।
ਉਹ ਦਊਗਾ ਨੋਟ।
ਗੁਰਦੁਆਰੇ 'ਚ ਤਾਂ ਨਹੀਂ ਦਿੱਤੇ, ਆਪਦੇ ਜਵਾਕਾਂ ਨੂੰ ਤਾਂ ਦੇ ਦੇ। ਮੈਨੂੰ ਤਾਂ ਲੱਗਦਾ ਨਾ ਕਦੇ ਕਦੇ ਤੁਸੀਂ ਤਾਂ ਉਹਦੇ ਹੈ ਹੀ ਨਹੀਂ ਜਿਹੜਾ ਉਹ 1 ਰੁਪਿਆ ਨਹੀਂ ਕੱਢਦਾ।
ਉਹ ਚੱਲ ਕੋਈ ਨਾ, ਤੂੰ ਹੀ ਨਾ ਬੋਲੀ ਜਾਇਆ ਕਰ, ਕੋਈ ਨਾ।
ਉਹੀ ਕੀ ਨਾ ਬੋਲਾਂ, ਆ ਲੋਕਾਂ ਦੀਆਂ ਤੀਵੀਆਂ ਬਥੇਰਾ ਇੱਕ ਤੋਂ ਇੱਕ ਪਾਉਂਦੀਆਂ ਨੇ। ਪਹਿਲਾਂ ਸਾਡੀ ਸੱਸ ਦੀ ਜ਼ਿੰਦਗੀ ਲੰਘ ਗਈ, ਮੈਨੂੰ ਲੱਗਦਾ ਹੁਣ ਸਾਡੀ ਜ਼ਿੰਦਗੀ ਹੀ ਲੰਘੂਗੀ। ਕਦੇ ਪਾ ਕੇ ਨਹੀਂ ਦੇਖਿਆ, ਕਦੇ ਹੰਢਾ ਕੇ ਨਹੀਂ ਦੇਖਿਆ, ਦੱਸ।
ਚੱਲ ਕੋਈ ਨਾ, ਕਣਕ ਵੱਢੀ ਜਾਣ ਦੇ, ਆਪਾਂ ਫਿਰ ਕਰ ਲਾਂਗੇ ਹਿਸਾਬ ਕਿਤਾਬ।
ਆਹੋ।
ਹਾਂ।
ਉਹ ਕੁੰਡਲੀ ਮਾਰ ਕੇ ਤਾਂ ਕਣਕ ਤੇ ਵੀ ਉੱਪਰ ਹੀ ਬੈਠਿਆ, ਉਹਦੀ ਬਗਜੂ ਆੜਤੀ ਇਹਦੇ ਸਾਰੇ ਲੈ ਜਾਊਗਾ ਪੈਸੇ, ਆਪਣੇ ਕੋਲੇ ਕੀ ਬਚੂਗਾ? ਫੇਰ ਨਹੀਂ ਆਪਾਂ ਨੂੰ ਕੁਝ ਮਿਲਣਾ।
ਕੀ ਕਰੀਏ ਫਿਰ ਇਹਦਾ ਵੀ ਹੁਣ ਕੀ ਕਰੀਏ?
ਮੇਰਾ ਤਾਂ ਕਦੇ ਕਦੇ ਐਂ ਜੀ ਕਰਦਾ ਬੁੜੇ ਨੂੰ ਨਾ ਬੰਨ ਕੇ ਇਹ ਤੋਂ ਚੰਗੇ ਪੈਸੇ ਕਢਵਾ ਲਈਏ। ਮੇਰਾ ਤਾਂ ਸਹੁੰ ਲੱਗੇ ਜੀ ਅੱਕੇ।
ਇੱਕ ਆ ਬੇਬੇ ਆ, ਇਹ ਨਹੀਂ ਬੋਲਦੀ ਹੈਗੀ ਹੁਣ, ਉਹ ਵੀ ਉਹ ਥੱਲੇ ਲੱਗੀ ਪਈ ਆ ਉਹਦੇ।
ਉਹ ਵੀ ਵਿਚਾਰੀ ਕੀ ਕਰੇ, ਆ ਬਾਪੂ ਨੂੰ ਦੇਖ ਲਓ, ਸਾਰਾ ਦਿਨ ਤਾਂ ਦਗੜ ਦਗੜ ਕਰਦਾ, ਚੱਕ ਕੇ ਐਡਾ ਖੁੰਡਾ ਫਿਰੀ ਜਾਂਦਾ, ਉਹ ਵਿਚਾਰੀ ਨੂੰ ਕਿਤੇ ਬੋਲਣ ਦਿੰਦਾ ਦੱਸ?
ਉਹ ਇੱਕ ਜਿਹੜਾ ਹੁਣ ਇਹ ਤੋਂ ਪੈਸੇ ਵੀ ਲੈ ਜਾਂਦਾ, ਉਹਦਾ ਦਰ ਖਾ ਲੈਂਦਾ ਵੱਢ ਵੱਢ ਕੇ ਵੀ ਪੈਸੇ ਦਵੋ, ਪੈਸੇ ਦਵੋ।
ਸਹੁੰ ਲੱਗੇ ਇਹਨੇ ਤਾਂ ਨਾ ਬੁੜੇ ਨੇ ਸ਼ਰਮ ਤਾਰ ਰੱਖੀ ਆ, ਆਪਣੀ ਵੀ ਪਿੰਡ 'ਚ ਨੱਕ ਕਟਾ ਰੱਖੀ ਆ। ਅਗਲਾ ਤਾਂ ਐ ਸੋਚਦਾ ਹੋਣਾ ਵੀ ਇਹਦੇ ਤਾਂ ਧੀ ਪੁੱਤ ਐਸ਼ ਕਰਦੇ ਨੇ, ਦੇਖਣ ਵਾਲੇ ਨੂੰ ਕੀ ਪਤਾ ਵੀ ਘਰੇ ਤਾਂ 1 ਰੁਪਿਆ ਨਹੀਂ ਦੇ ਰਿਹਾ।
ਹੋਰ?
ਸਾਡਾ ਤਾਂ ਭੁੱਖੇ ਮਰਨ ਵਾਲਾ ਹਾਲ ਕਰ ਰੱਖਿਆ।
ਖੇਤੀ ਮੈਂ ਮਾਰ ਮਾਰ ਕਰਦਾਗਾ।
ਉਹ ਛੋਟਾ ਵਿਚਾਰਾ ਉਹ ਦੇਖ ਲਓ ਤੁਸੀਂ।
ਦੱਸ। ਉਹ ਚੱਲ ਉਹਦਾ ਵਿਚਾਰਾ ਭੋਲਾ ਗਾ, ਉਹਨੂੰ ਵੀ ਕੀ ਕਹੀਏ, ਉਹਦਾ ਜਿਹੋ ਜਿਹਾ ਰੱਬ ਨੇ ਭੇਜਤਾ ਹੁਣ।
ਉਹੀ ਤਾਂ ਮੈਂ ਕਹਿੰਦੀ ਆ।
ਹੂੰ।
ਲੈ ਮੈਨੂੰ ਲੱਗਦਾ ਮਾਂ ਤੁਰੀ ਆਉਂਦੀ ਆ, ਉਹ ਆਉਂਦੀ ਆ ਬੇਬੇ ਵੀ ਤੁਰੀ।
ਲੈ, ਇਹ ਤੋਂ ਵੀ ਬੈਠਿਆ ਜਾਂਦਾ ਘਰੇ।
ਚੱਲ ਆ ਗਈ ਬੇਬੇ ਵੀ।
ਬਹਿ ਜਾ ਬੇਬੇ। ਤੂੰ ਕਿੱਥੇ ਗਈ ਸੀ?
ਉਹ ਤੇਰੇ ਚਾਚੇ ਕੇ ਘਰੇ ਗਈ ਸੀ, ਸ਼ਗਨ ਦੇਣ ਗਈ ਸੀ, ਉਹਨਾਂ ਦੀ ਪੰਜੀਰੀ ਆਈ ਸੀ।
ਅੱਛਾ, ਦੇ ਆਈ ਸ਼ਗਨ?
ਹਾਂ, ਦੇ।
ਅਸੀਂ ਤਾਂ ਬਾਪੂ ਦੀ ਗੱਲਾਂ ਕਰਦੇ ਸੀ ਬੇਬੇ ਬੈਠੇ।
ਅੱਛਾ।
ਹੋਰ।
ਬੇਬੇ ਤੂੰ ਹੀ ਕਹਿ ਦੇ ਪੰਜੀ ਦਸੀ ਕੱਢ ਲੂ।
ਮੇਰੀ ਕਿੱਥੇ ਸੁਣਦਾ ਭਾਈ ਉਹ, ਮੈਂ ਤਾਂ ਬਥੇਰਾ ਕਹਿੰਦੀ ਰਹਿੰਦੀ ਆ, ਮੇਰੀ ਨਹੀਂ ਸੁਣਦਾ ਤੁਹਾਡਾ ਬਾਪੂ। ਹੋਰ ਮੈਂ ਤਾਂ ਕਹਿ ਕਹਿ ਹੰਭ ਗਈ, ਉਹ ਮੈਨੂੰ ਹੀ ਨਹੀਂ ਸੁਣਦਾ ਹੈਗਾ।
ਕਿਰਨਾ ਦੀਦੀ, ਮੰਮੀ ਨੂੰ ਪਾਣੀ ਲਿਆ ਦੋ।
ਆਈ ਵੀ ਆਈ।
ਇੱਕ ਤਾਂ ਗਰਮੀ ਬਹੁਤ ਪੈਂਦੀ ਆ।
ਹੋਰ।
ਲੈ ਮਾਂ, ਪਾਣੀ ਪੀ ਲੈ। ਜਾਈ ਆਈ ਸੀ ਮਾਂ?
ਹਾਂ, ਜਾਏ ਪੁੱਤ ਜਾਏ।
ਲੈ ਜਾ।
ਚੱਲ ਵਧੀਆ, ਸ਼ਗਨ ਸ਼ੁਗਨ ਦੇ ਆਈ।
ਹਾਂ।
ਨਾਲੇ ਕੱਪੜੇ ਲੀੜੇ ਲੈ ਕੇ ਆਏ ਹੋਣਗੇ ਹਨਾ?
ਹਾਂ ਪੁੱਤ, ਹਾਂ।
ਦੇਖ ਲਾ ਗਗਨ, ਕੱਲ ਉਹ ਤਾਏ ਦੀ ਨੂੰਹ ਕਿਵੇਂ ਸੂਟ ਦਿਖਾਉਂਦੀ ਸੀ ਮੈਨੂੰ ਨਾ ਜਾਣ ਜਾਣ ਕੇ ਸਾੜੇ, ਕਹਿੰਦੀ ਮੈਂ ਤਾਂ 1200 ਦਾ ਸੂਟ ਲੈ ਕੇ ਆਂਦਾ, ਕਹਿੰਦੀ ਤੁਸੀਂ ਨੀ ਕਹਿੰਦੀ ਸੂਤੀ ਕੱਪੜੇ ਲੈ ਕੇ ਆਉਣੇ, ਕਹਿੰਦੀ ਹੁਣ ਤਾਂ ਗਰਮੀ ਇੰਨੀ ਪੈਂਦੀ ਆ। ਪਤਾ ਕੀ ਕਹਿੰਦੀ? ਕਹਿੰਦੀ ਲੈ, ਕਹਿੰਦੀ ਹੁਣ ਕਾਹਨੂੰ, ਕਹਿੰਦੀ ਤੁਸੀਂ ਲੈਣੇ ਨੇ, ਹਜੇ 4 ਮਹੀਨੇ ਠਹਿਰ ਕੇ ਲੈ ਲਿਓ।
ਸਾਡਾ ਤਾਂ ਕਿ ਬੁੜਾ ਨਹੀਂ ਪੈਸੇ ਦਿੰਦਾ ਹੈਗਾ।
ਮਾਂ ਹੁਣ ਮੇਰੀ ਗੱਲ ਸੁਣ ਲੈ, ਇਹ ਸਾਰਾ ਕੁਝ ਨਾ ਤੂੰ ਕਹਿ ਸਕਦੀ ਆ, ਕਹਿੰਦੇ ਹੁੰਦੇ ਟਾਈਮ ਟਾਈਮ ਦੇ ਨਾਲ ਸਭ ਨੂੰ ਬਦਲਣਾ ਪੈਂਦਾ।
ਕਿੱਥੇ ਕਹਿਨੀ ਆ, ਬਥੇਰਾ ਕਹਿਨੀ ਆ ਭਾਈ, ਉਹ ਮੰਨਦਾ ਹੀ ਨਹੀਂ ਕਿਸੇ ਦੀ।
ਲੈ ਗਗਨ ਦੇਖ, ਨਵੇਂ ਜ਼ਮਾਨੇ ਦੀਆਂ ਨਵੀਆਂ ਗੱਲਾਂ ਹੈ।
ਉਹੀ ਤਾਂ ਗੱਲ ਹੈ।
ਹੁਣ ਦੇਖ ਇਹਨਾਂ ਦਾ ਜਿਹੜਾ ਸਮਾਂ ਸੀ ਇਹਨਾਂ ਨਾਲ ਲੰਘ ਗਿਆ ਭਾਈ, ਹੁਣ ਉਹ ਗੱਲਾਂ ਥੋੜੀ ਨੇਗੀਆਂ ਹੁਣ
ਤੇ
ਮੈਂ ਵੀ ਕਿੰਨਾ ਕੁ ਕਹੀ ਜਾਵਾਂ, ਬਥੇਰਾ ਕਹਿਨੀ ਆ ਪੁੱਤ।
ਆਪਣੇ ਵਰਗੇ ਤਾਂ
ਬੇਬੇ ਗੱਲ ਇੱਕ ਹੋਰ, ਇਹ ਕੋਈ ਚੈਨ ਕਿੱਥੋਂ ਲਈ ਫਿਰਦਾ ਉਹ ਪਾਈ ਫਿਰਦਾ ਗਲ 'ਚ?
ਹੂੰ। ਪਤਾ ਨਹੀਂ, ਆਹੋ ਐਡਾ ਵੱਡਾ ਸੰਗਲ ਜਿਹਾ ਪਾਈ ਫਿਰਦਾ ਗਲ 'ਚ।
ਫਿਰ ਤੂੰ ਕਿਹਾ ਨਹੀਂ ਉਹਨੂੰ ਵੀ ਕਿੱਥੋਂ ਆਈ ਹੈ ਇਹ?
ਬਸ ਕਹਿੰਦਾ ਇਹ ਤਾਂ ਕਿਸੇ ਦੇ ਹੋਰ ਕਹਿੰਦਾ ਕਿਸੇ ਦੇ ਤਾਂ ਪੈਸੇ ਲੈ ਕੇ ਗਿਆ ਸੀ ਕੋਈ, ਗਿਰਵੀ ਧਰ ਕੇ ਗਿਆ।
ਉਹ ਕਾਹਨੂੰ ਝੂਠ ਬੋਲਦਾ ਉਹ?
ਪਤਾ ਨਹੀਂ, ਪਾਈ ਫਿਰਦਾ ਸੰਗਲ ਜੇ।
ਲੈ।
ਮੇਰੇ ਤਾਂ ਅਜੇ ਤੱਕ ਨਹੀਂ ਪੁੱਤ, ਉਹ ਤਾਂ ਆਪਾਂ ਨੂੰ ਕਿੱਥੇ ਦਿੰਦਾ ਗਾ ਨਾ ਗਾ, ਅੱਜ ਤੱਕ ਉਹਨੇ ਮੇਰੇ ਕੋਈ ਚੀਜ਼ ਲਿਆ ਕੇ ਪਾਈ ਆ, ਤੁਹਾਨੂੰ ਕਿੱਥੋਂ ਦੇ ਦੂਗਾ? ਮੈਂ ਤਾਂ ਤੇਰੇ ਮਾਮੇ ਉਹਨਾਂ ਦੇ ਸਿਰ ਤੇ ਟਾਈਮ ਪਾਸ ਕੀਤਾ, ਉਹਨੇ ਪਾਲਿਆ ਤੁਹਾਨੂੰ ਸਾਰਾ, ਇਹ ਉਹ ਕਿੱਥੇ ਤੁਹਾਨੂੰ ਉਹ ਦੇ ਦੂਗਾ, ਹੈਨਾ?
ਮਾਤਾ, ਫਿਰ ਉਹਨੂੰ ਵੀ ਚਾਹੀਦਾ ਮਾੜਾ ਮੋਟਾ ਵੀ ਮੇਰੇ ਜਵਾਕ ਨੇ।
ਚੌਰਾ ਉਹ ਕਿੱਥੇ ਮੰਨਦਾ, ਬਥੇਰਾ ਕਹਿੰਦੀ ਰਹਿਨੀ ਆ, ਉਹ ਨੀ ਮੇਰੀ ਸੁਣਦਾ ਹੈਗਾ।
ਨਾਲੇ ਮਾਂ ਮੇਰੀ ਗੱਲ ਸੁਣਦਾ, ਹੁਣ ਆ ਬੁੜੇ ਉਮਰੇ ਪਾ ਕੇ ਉਹਨੇ ਕਿਹਨੂੰ ਦਿਖਾਉਣੀਆਂ? ਇਹ ਤਾਂ ਨੂੰਹਾਂ ਧੀਆਂ ਦੇ ਸਾਜੀਆਂ ਹੁੰਦੀਆਂ ਨੇ, ਇਹੋ ਜਿਹੀਆਂ ਚੀਜ਼ਾਂ ਪਾਈਆਂ ਹੁੰਦੀਆਂ।
ਉਹਨੂੰ ਇੰਨੀ ਅਕਲ ਹੋਵੇ ਪੁੱਤ, ਫਿਰ ਕਾਹਨੂੰ ਇਹੋ ਜਿਹੀਆਂ ਗੱਲਾਂ ਹੋਣ।
ਨਾਲੇ ਗਗਨ ਮੇਰੀ ਗੱਲ ਸੁਣ, ਜੇ ਆਪਣੇ ਵਰਗੀਆਂ ਦੇ ਪਾਈ ਹੋਊ, ਲੋਕ ਵੀ ਕਹਿਣਗੇ ਵੀ ਹਾਂ ਉਹਦੀਆਂ ਨੂੰਹਾਂ ਧੀਆਂ ਦੇ ਪਾਈਆਂ ਹੋਈਆਂ ਨੇ ਟੂਮਾਂ।
ਕੋਈ ਨਾ ਪੁੱਤ, ਕੋਈ ਨਾ, ਕਬਰਾ ਬੁੜਾ ਸੁਧਰ ਹੀ ਜਾਵੇ, ਦੇ ਦੂਗਾ।
ਉਹਨੇ ਹੁਣ ਕੀ ਸੁਧਰਨਾ?
ਚੱਲ ਕੋਈ ਨਾ, ਕਹਿ ਕੇ ਦੇਖ ਲਾਂਗੇ, ਕਹਿ ਕੇ ਦੇਖ ਲਾਂਗੇ।
ਸਾਨੂੰ
ਮੈਨੂੰ ਤਾਂ ਕੀ ਪੁੱਛਣਾ, ਤੂੰ ਤੁਹਾਡੇ ਹੀ ਸੋਹਣੇ ਲੱਗਦੇ ਨੇ, ਮੈਂ ਤਾਂ ਤੁਹਾਡੇ ਨਾਲ ਹੀ ਆ ਬਸ। ਤੁਹਾਡੇ ਬਾਪੂ ਦਾ ਦਿਮਾਗ ਨੂੰ ਖਬਰਾਂ ਕੀ ਹੋਇਆ।
ਉਹ ਜਿਹੜਾ ਆਉਂਦਾ ਉਹਨੂੰ ਚੱਕ ਕੇ ਪੈਸੇ ਠਾ ਦਿੰਦੇ, ਫੜਾ ਦਿੰਦਾ। ਉਹੀ ਚ ਪੈਸੇ ਘਰੇ ਪਏ ਹੁਣ ਕੰਮ ਆਉਣ।
ਉਹੀ ਤਾਂ ਗੱਲ ਆ ਪੁੱਤ, ਸੁਣਦਾ ਕਿੱਥੇ ਆ।
ਉਹਨੂੰ ਕਿਹਾ ਦੀ ਉਹ ਲੈ ਲਾ, ਜ਼ਮੀਨ ਮਿਲਦੀ ਆ, ਸਸਤੀ ਮਿਲਦੀ, ਉਹ ਤਾਂ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਸਭ ਕੁਛ ਆ, ਆਪਣੇ ਵੇਰੀ ਨਹੀਂ ਉਹਦੇ ਕੋਲ ਕੁਛ ਨਿਕਲਦਾ।
ਬਾਈ ਕਿਹੜਾ ਕਹਿੰਦਾ, ਇਹ ਤਾਂ ਵੱਡਾ ਗਾ, ਖਬਰ ਇਹਦੀ ਮੰਨ ਹੀ ਲਵੇ।
ਭੈਣਾ, ਮੈਂ ਤਾਂ ਬਹੁਤ ਕੁ ਕਹਿਣਾ ਉਹਨੂੰ।
ਕਾਹਨੂੰ? ਕਾਹਨੂੰ ਮੰਨਦਾ?
ਚੱਲ ਆ ਜਾਓ, ਕੋਈ ਨਾ, ਰੋਟੀ ਤੁਹਾਨੂੰ ਖਵਾਉਣੇ ਆ, ਆ ਜਾਓ, ਰੋਟੀ ਖਾ ਲਓ ਮਾਂ, ਆ ਜਾਓ ਤੁਸੀਂ ਵੀ।
ਕਿੰਨੇ ਉਹਦੇ ਫੁੱਲ ਓਏ, ਆਸੇ ਉਹਦੇ ਹੁਣ ਤਾਂ ਮੇਰੇ ਤੋਂ ਆ ਵੀ ਤੱਤੇ ਕਰ ਲੈਣਾ।
ਉਹ ਕੀ ਕਰੀ ਜਾਨਾ ਹੈ?
ਫੁੱਲ ਧਰਦਾ ਵੀਰੇ ਦਿੱਤਾ।
ਨਾ ਤੇਰਾ ਡੈਡੀ ਕਿੱਥੇ ਓਏ?
ਪਤਾ ਨਹੀਂ ਯਾਰ ਮੈਨੂੰ ਤਾਂ ਡੈਡੀ ਦਾ।
ਤੇਰਾ ਵੱਡਾ ਭਾਈ?
ਮੈਨੂੰ ਨਹੀਂ ਯਾਰ ਪਤਾ।
ਗਾਣਾ ਤਾਂ ਸੁਣਾ ਦੇ।
ਪੈਸੇ ਦਵੇਂਗਾ ਵੀਰੇ ਮੈਨੂੰ?
ਹਾਂ।
ਕਿੰਨੇ ਪੈਸੇ?
ਕਿੰਨੇ ਵੇ ਲੈਣੇ ਤੈਂ?
5 ਰੁਪਏ ਦਵੇਂ।
5 ਰੁਪਏ ਲੈਣੇ ਨੇ?
ਪੰਜ।
ਲੈ ਲਈ, ਚੱਲ ਗਾਣਾ ਸੁਣਾ ਦੇ ਫਿਰ ਇੱਕ। ਚੱਲ ਸੁਣਾ ਦੇ।
ਦਲਨ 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 ਦਲਨ।
ਓ ਵਾਹ ਗੁਰਦਾਸ ਮਾਨ, ਸੁਣਾ ਸੁਣਾ ਗਾਣਾ ਸੁਣਾ।
ਪੈਸੇ ਤਾਂ ਦੇ।
ਪੈਸੇ ਦਊਂਗਾ, ਗਾਣਾ ਤਾਂ ਸੁਣਾ।
ਵੀਰੇ ਮੈਨੂੰ ਆਹ ਫੁੱਲ ਦਾ ਤੱਥੇ ਕਰਤੇ ਦੇ ਦੇ ਯਾਰ।
ਹੈਂ, ਫੁੱਲ ਕਿਉਂ ਤੋੜੀ ਜਾਣਾ ਸਾਡੇ ਪਰ ਪਹਿਲਾਂ ਦੱਸ।
ਤੂੰ ਆ ਆ ਤੱਥੇ ਕਰਤੇ ਦੇ ਦੇ ਮੈਨੂੰ।
ਹੈਂ? ਤੈਂ ਕੀ ਕਰਨੇ ਨੇ ਇਹ?
ਹਾਂ।
ਕੀ ਕਰਨੇ ਤੈਂ ਇਹ? ਹੈਂ?
ਦੇ ਦੇ ਵੀਰੇ, ਮੈਂ ਘਰੇ ਘਾਲ ਬਣਾਉਣਾ ਜੀ।
ਕਾਲ ਕਾਲਾਂ ਤੇ ਫੁੱਲ ਲਾਉਂਦੇ ਨੇ।
ਉੱਥੇ ਲਾਉਂ ਮੈਂ।
ਕਾਲ ਹੁੰਦਾ ਘਰ ਹੁੰਦਾ।
ਧਾਲਾ ਹੁੰਦਾ।
ਹਾਂ। ਤੇ ਮੈਂ ਕਿਹਾ ਤੂੰ ਮੈਨੂੰ ਗਾਣਾ ਸੁਣਾ ਪਹਿਲਾਂ, ਤੂੰ ਤਾਂ ਚੱਕ ਮੈਂ ਕਹਿੰਦੀ।
ਵੀਰੇ ਤੈਨੇ ਤੈਨੂੰ ਤੋਂ ਜੇ ਤੋਲ।
ਕੁਛ ਨਹੀਂ ਕਹਿੰਦਾ। ਮੈਂ ਫਿਰ
ਲੈ ਵੀਰੇ ਦੇ ਦੇ 5 ਰੁਪਏ।
ਕੁੜੀ ਚੋਦਿਆ, ਅਸੀਂ ਤਾਂ ਤੇਰੇ ਡੈਡੀ ਤੋਂ ਪੈਸੇ ਮੰਗੇ ਤੇ ਸਾਤੋਂ ਹੀ ਪੈਸੇ ਮੰਗਦਾਗਾ। ਤੇਰੇ ਬਾਪੂ ਕੋਲੇ ਪਤਾ ਕਿੰਨੇ ਪੈਸੇ ਨੇਗੇ? ਲੋਕਾਂ ਨੂੰ ਵਿਆਜ ਤੇ ਦਿੰਦਾ ਉਹ। ਉਹ ਤੋਂ ਲੈ ਲੈ ਤੇ ਬੜੇ ਭਾਈ ਤੋਂ ਲੈ ਲੈ ਤੂੰ।
ਉਹ ਵੀਰੇ ਆਪਾਂ ਦੁਕਾਨ ਤੇ ਚੱਲੀਏ।
ਹੈਂ?
ਦੁਕਾਨ ਤੇ ਚੱਲੀਏ।
ਦੁਕਾਨ ਤੇ?
ਹਾਂ।
ਦੁਕਾਨ ਤੇ?
ਮੈਂ ਤੀਜੀ ਦੁਕਾਨ।
ਤੂੰ ਮੈਨੂੰ ਗਾਣਾ ਸੁਣਾ ਪਹਿਲਾਂ ਯਾਰ, ਗੁਰਦਾਸ ਮਾਨ ਦਾ ਸੁਣਾ ਦੇ ਇੱਕ ਵਧੀਆ ਜਿਹਾ।
ਮੈਨੂੰ ਨਹੀਂ ਯਾਰ ਆਉਂਦਾ।
ਉਹ ਸੁਣਾ ਦੇ ਯਾਰ, ਵਧੀਆ ਜਿਹਾ ਸੁਣਾ ਦੇ ਤੂੰ। ਨਾ ਸੁਣਾ ਯਾਰ, ਗਾਣਾ ਸੁਣਾ।
ਵੀਰੇ
ਸੁਣਾ ਦੇ, ਸੁਣਾ ਦੇ, ਚੱਲ ਸੁਣਾ ਦੇ, ਇੱਕ ਸੁਣਾ ਦੇ।
ਆਉਂਦਾ ਨੀ ਵੀਰੇ।
ਵਧੀਆ ਜਿਹਾ ਸੁਣਾ, ਚੱਲ ਸੁਣਾ, ਸੁਣਾ ਦੇ ਇੱਕ। ਤਾਂ ਮੂੰਹ ਚੱਕੇ ਕਰ, ਸੁਣਾ ਦੇ, ਸੁਣਾ ਦੇ ਗਾਣਾ ਸੁਣਾ ਦੇ। ਚੱਲ ਮੈਨੂੰ ਗਾਣਾ ਤਾਂ ਸੁਣਾ ਦੇ ਫਿਰ।
ਗਾਣਾ ਪੈਸੇ ਪੱਤੇ ਦਾ ਦਿੰਦਾ।
ਹਾਂ।
ਓ ਵਾਹ, ਵੱਡਿਆ ਕਰਦਾ ਜ਼ਮਾਨਾ। ਚੱਲ ਚੰਗਾ, ਮੈਂ ਚੱਲਿਆ।
ਚੰਗਾ ਵੀਰੇ।
ਓਏ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਠੀਕ ਠਾਕ ਭੂਆ?
ਹਾਂ, ਠੀਕ ਆ ਬਾਈ।
ਹੋਰ ਵੀਰੇ ਹੋਣੀ ਠੀਕ ਨੇ?
ਹਾਂ, ਠੀਕ ਆ। ਤੂੰ ਦੱਸ, ਸਾਰੇ ਠੀਕ ਠਾਕ?
ਭਾਬੀ ਹੋਣੀ? ਹਾਂ, ਸਭ ਠੀਕ ਠਾਕ।
ਅੱਛਾ।
ਬੈਠੀ ਹੋ ਜਾ ਭੂਆ।
ਉੱਠ।
ਦਵਾਈ ਦਵਾਈ ਟਾਈਮ ਸਿਰ ਲੈ ਲਿਆ ਕਰ ਭੂਆ।
ਲੈਣੀ ਆ ਪੁੱਤ, ਦਵਾਈ ਲੈਣੀ ਆ ਟਾਈਮ ਸਿਰ।
ਆ ਫੱਫੜ ਦਾ ਜਿਹੋ ਜਿਹਾ ਆਪਣਾ ਹੈਗਾ ਹੈਗਾ।
ਉਹਦਾ ਤਾਂ ਬਸ ਤੂੰ ਨਾਂ ਹੀ ਨਾ ਲੈ, ਚੌਰੇ ਦਾ ਤਾਂ ਵਿਗੜੇ ਹੋਇਆ ਤੂੰ ਵੱਧ ਵਿਗੜੇ।
ਪਤਾ ਨਹੀਂ ਇੰਨੇ ਪੈਸੇ ਉਹਨੇ ਕਿ ਕਿੱਥੇ ਸਿਰ ਧਰ ਕੇ ਲੈ ਕੇ ਜਾਣੇ।
ਸਹੀ ਗੱਲ ਆ ਭਾਈ, ਪਤਾ ਨਹੀਂ ਕੀ ਕਰੀ ਜਾਂਦਾ ਗਾ। ਨਾ ਕੋਈ ਘਰੇ ਜਵਾਕਾਂ ਨੂੰ ਕੋਈ ਰਾਹ ਸਿਰ ਦਿੰਦਾ, ਪਤਾ ਹੀ ਨਹੀਂ ਕੀ ਕਰੀ ਜਾਂਦਾ।
ਭੂਆ, ਕੋਈ ਨਾ, ਅਸੀਂ ਹੈਗੇ ਆ, ਅਸੀਂ ਤੈਨੂੰ ਸਾਂਭਾਂਗੇ। ਪਹਿਲਾਂ ਵੀ ਬਾਪੂ ਨਹੀਂ ਉਹ ਸਾਂਭਦੇ ਆਏ ਨੇ।
ਉਹ ਵੀ ਵਿਚਾਰੇ ਕਿੰਨਾ ਕੁ ਚਿਰ ਸਾਂਭੀ ਜਾਣਗੇ, ਬਹੁਤ ਟਾਈਮ ਹੋ ਗਿਆ, ਵਿਚਾਰੇ ਨੇ ਬਥੇਰਾ ਸਾਥ ਦਿੱਤਾ। ਤੁਹਾਡਾ ਨੀ ਕੁਛ ਬਣਾਉਣਾ ਉਹਨੇ ਹੁਣ?
ਉਹ ਤਾਂ ਚਲੋ ਬਣਾਉਣਗੇ ਭੂਆ, ਤੇਰੇ ਬਾਰੇ ਵੀ ਸੋਚਣਾ ਪੈਂਦਾ, ਕੱਲੀ ਕੱਲੀ ਭੈਣ ਆ ਬਾਪੂ ਉਹਨਾਂ ਦੀ ਤੂੰ।
ਚਲ ਕੋਈ ਨੀ।
ਟਾਈਮ ਟੂਮ ਸਿਰ ਦਵਾਈ ਦਵੂਈ ਲੈ ਲਿਆ ਕਰ, ਜੇ ਕਿਸੇ ਚੀਜ਼ ਦੀ ਲੋੜ ਹੋਵੇ ਫੋਨ ਕਰ ਦਿਆ ਕਰ ਸਾਨੂੰ।
ਕੋਈ ਨਾ ਪੁੱਤ, ਕੋਈ ਨਾ।
ਅਸੀਂ ਹੈਗੇ ਆ ਭੂਆ।
ਕੋਈ ਨਾ।
ਨਾਲੇ ਫੱਫੜ ਨੇ ਤਾਂ ਕੀ ਕਰਨਾ, ਬਸ ਫਰੀ ਪਿਆ ਉਹਦਾ, ਲੋਕਾਂ ਨੂੰ ਤਾਂ ਵਿਆਜੂ ਪੈਸੇ ਬਥੇਰੇ ਦੇਈ ਜਾਂਦਾ।
ਹਾਂ, ਇਹੋ ਜਿਹੇ ਪੁੱਠੇ ਸਿੱਧੇ ਕੰਮ ਤਾਂ ਬਥੇਰੇ ਕਰ ਲੈਂਦਾ ਗਾ।
ਆ ਸਾਡੇ ਵੀ ਪਿੰਡ ਦੋ ਤਿੰਨ ਜਣਿਆਂ ਨੂੰ ਪੈਸੇ ਵਿਆਜੂ ਦਿੱਤੇ ਹੋਏ ਨੇ ਉਹਦੇ।
ਹਾਏ, ਦੇਖ ਲੈ।
ਨਾਲੇ ਵਿਆਜ ਵੀ ਦੁੱਗਣਾ ਲੈਂਦਾ ਹੈ।
ਮੁੰਡਿਆਂ ਨੂੰ ਦਿੰਦਾ ਨਹੀਂ ਹੈਗਾ, ਵਿਚਾਰੇ ਉਹ ਮੰਗਦੇ ਰਹਿੰਦੇ ਨੇ, ਉਹਨਾਂ ਨੂੰ ਰਾਹ ਸਿਰ ਨਹੀਂ ਦਿੰਦਾ।
ਮੈਨੂੰ ਨਾ ਲੱਗਦਾ ਭੂਆ, ਇਹੋ ਜਿਹੇ ਬੰਦਾ ਨਰਕਾਂ 'ਚ ਜਗ੍ਹਾ ਵੀ ਨਹੀਂ ਮਿਲਣੀ।
ਹਾਂ, ਸਹੀ ਆ।
ਭੂਆ, ਟਾਈਮ ਸਿਰ ਦਵਾਈ ਦਵੂਈ ਲੈ ਲਿਆ ਕਰ, ਮੈਂ ਤਾਂ ਇਹੀ ਕਹਿਣਾ।
ਹਮ,
ਮੈਨੂੰ ਮਲੇਰਕੋਟਲੇ ਦੋ ਚਾਰ ਕੰਮ ਨੇ, ਮੈਂ ਚੱਲ ਲੰਘਿਆ ਜਾਂਦੀ ਮਹਾਂ ਭੂਆ ਦਾ ਪਤਾ ਲੈ ਚੱਲਾਂ।
ਹਮ। ਚੱਲ ਵਧੀਆ ਪੁੱਤ, ਆ ਗਿਆ, ਪਤਾ ਤਾਂ ਲੈ ਗਿਆ।
ਠੀਕ ਆ ਭੂਆ, ਫਿਰ ਮੈਂ ਗੇੜਾ ਮਾਰੂੰਗਾ, ਠੀਕ ਆ?
ਹਾਂ, ਕੋਈ ਨਾ ਪੁੱਤ।
ਚੰਗਾ ਭੂਆ, ਮੈਂ ਚੱਲਦਾ ਫਿਰ, ਆਪਣਾ ਧਿਆਨ ਰੱਖੀ।
ਬਹਿ ਕੋਈ ਨਾ।
ਲੈ ਆਹ ਭਾਂਡੇ ਜੇ ਤਾਂ ਗਏ ਮਾਂਜੇ ਪਾਣੀ। ਕੌਣ ਹੈ?
ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਭਾਬੀ, ਤਾਇਆ ਜੀ ਘਰੇ ਨੇ?
ਨਾ ਬਈ, ਉਹ ਤਾਂ ਹੈ ਨਹੀਂ ਘਰੇ ਬਾਪੂ ਜੀ ਤਾਂ।
ਹੈ ਨਹੀਂ ਘਰੇ?
ਨਾ।
ਮੈਨੂੰ ਕੰਮ ਸੀ ਤਾਏ ਦੇ।
ਕੀ ਕੀ ਕੰਮ ਸੀ ਬਾਈ? ਮੈਨੂੰ ਦੱਸ ਦੋ, ਮੈਂ ਸੁਨੇਹਾ ਲਾ ਦੂੰਗੀ।
ਤਾਏ ਕਿੱਥੇ ਨੇ? ਮੋਟਰ ਤੇ ਨੇ?
ਹਾਂ ਹਾਂ ਬਾਈ, ਉਹ ਖੇਤਾਂ ਨੂੰ ਇਹ ਲੰਘੇ ਹੋਏ ਨੇ।
ਚੱਲ ਮੈਂ ਉੱਥੇ ਆ ਕੇ ਮਿਲਣ ਫਿਰ।
ਠੀਕ ਹੈ ਬਾਈ। ਲੈ ਇੱਕ ਇਹ ਆ ਗਿਆ ਹੁਣ ਤਾਏ ਵਾਲਾ, ਪੱਕਾ ਪੈਸੇ ਹੀ ਲੈਣ ਆਇਆ ਹੋਣਾ ਇਹ ਵੀ।
ਤਾਇਆ ਤਾਂ ਉਹ ਬੈਠਾ ਗਿਆ ਮੰਜੇ ਤੇ।
ਤਾਇਆ ਸਤਿ ਸ੍ਰੀ ਅਕਾਲ।
ਓ ਬੱਲੇ ਮੱਲਾ ਇੱਥੇ।
ਉਹ ਕਿਵੇਂ ਆ?
ਠੀਕ ਆ, ਠੀਕ ਆ ਮੱਲਾ, ਠੀਕ ਆ।
ਮੋਟਰ ਦੇ ਮੈਂ ਬਾਰੇ ਲੱਭਿਆ ਤੈਨੂੰ।
ਮੈਂ ਵੀ ਤੈਨੂੰ ਦੇਦਾ ਸੀ ਮਹਾ। ਉਹ ਮੁੰਡਾ ਆਊਗਾ।
ਅੱਛਾ। ਹਾਂ।
ਚੱਲ ਮਹਾ ਉਰੇ ਸਾਈਡ ਤੇ, ਤੂੰ ਕਿਹਾ ਸੀ ਨਾ ਵੀ ਗੱਲ ਕਿਸੇ ਕੋਲੇ ਕਰਨੀ ਨੀ।
ਹਾਂ ਹਾਂ।
ਤਾਂ ਕਰਕੇ ਮੈਂ ਉਰੇ ਪੈ ਗਿਆ ਸੀ ਆ ਕੇ।
ਅੱਛਾ, ਚੱਲ ਆਪਾਂ ਫਿਰ ਬਾਜ਼ਾਰ ਚੱਲ ਕੇ ਦਾ ਬੈਂਕ ਜਾ।
ਨਾ ਨਾ, ਕੋਈ ਨਾ, ਕੋਈ ਚੱਕਰ ਨਹੀਂ। ਆ ਫੜ ਤੂੰ ਪੈਸੇ ਇੰਨੇ ਕੁ ਦਾ। ਲੈ ਫੜ।
ਕਿੰਨੇ ਦਾ?
ਇਹ ਹੈਗਾ 35 ਕੁ।
ਤਾਇਆ ਲੱਖ ਦਾ ਕਰ ਦਿੰਦਾ ਪੂਰਾ।
ਉਹ ਕੋਈ ਨਾ ਪੁੱਤ, ਲੈ ਲਈ ਥੋੜੇ ਦਿਨ ਇੰਨਾ ਟਪਾ ਹੋਰ ਫੜ ਲਈ ਮੇਰੇ।
ਤਾਇਆ ਜੀ ਮੈਨੂੰ ਲੋੜ ਸੀ, ਮੈਂ ਤਾਂ ਤੁਹਾਡੇ ਕੋਲ
ਉਹ ਕੋਈ ਨਾ ਮੱਲਾ, ਕਿਉਂ ਘਬਰਾਉਣਾ? ਮੈਂ ਤੋਂ ਲੈ ਜੀ, ਇੰਨੇ ਕੁ ਤਾਂ ਹੋਰ ਪੈਣੇ ਘਰੇ, ਲੈ ਜੀ ਫੜ ਕੇ, ਕੋਈ ਨਾ। ਚੰਗਾ, ਕੋਈ ਨਾ, ਤੂੰ ਸਾਰ ਲਾ 5-7 ਦਿਨ, ਉਹ ਤੋਂ ਲੈ ਜੀ ਫੜ ਕੇ, ਕੋਈ ਨਾ।
ਕਦੋਂ ਆਵਾਂ ਤਾਇਆ ਫਿਰ? ਅੱਛਾ, ਚਲ ਠੀਕ ਆ ਤਾਇਆ ਜੀ, ਤੁਹਾਡਾ ਧੰਨਵਾਦ।
ਚੰਗਾ, ਹਾਂ, ਕੋਈ ਨਾ ਮੱਲਾ, ਕੋਈ ਨਾ, ਘਬਰਾਈ ਨਾ, ਲੈ ਜੀ। ਚੰਗਾ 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 ਚੰਗਾ।
ਚੰਗਾ ਜੀ, ਸਤਿ ਸ੍ਰੀ ਅਕਾਲ।
ਲੈ, ਚੈਨ ਦਾ ਮੁੱਲ ਪਾਉਂਦਾ ਸੀ ਇਹ, ਇਹਨੂੰ ਕੀ ਪਤਾ ਵੀ ਇਹਦੇ ਵਰਗੇ ਮੈਂ ਕਿੰਨੇ ਕੁ ਚਾਰੇ ਨੇ। ਚੱਲ ਆ ਚੈਨ ਤਾਂ ਹੁਣ ਆਪਣੀ ਹੋ ਗਈ, ਹੁਣ ਹੋਰ ਪੈਸੇ ਨੂੰ ਕਿਹਨੇ ਦੇਣੇ ਨੇ, ਆਪੇ ਟੱਕਰਾਂ ਟੁੱਕਰਾਂ ਮਾਰ ਕੇ ਹਟ ਜੂਗਾ, ਠੀਕ ਆ ਨਾ। ਨਾਲੇ ਇਹਨੇ ਕਿਹਾ ਗਾ ਵੀ ਕਿਸੇ ਨੂੰ ਦੱਸੀ ਨਾ, ਆਏ ਦੱਸਣ ਜੋਗਾ ਨਾ ਮੇਰੇ ਤੋਂ ਕੋਈ ਪੁੱਛਿਆ ਇਹ। ਚੱਲ ਲੈ ਰੱਬ ਦਾ ਨਾਂ ਪਈਏ। ਆਹ
ਊਂ ਤਾਂ ਬਾਪੂ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ, ਇਹਨੂੰ ਜਦੀ ਕੱਢ ਕੇ ਦੇ ਤੇ। ਬਾਪੂ,
ਆ ਗਿਆ।
ਓ ਬਾਪੂ,
ਹਾਂ ਹਾਂ, ਬੋਲੋ।
ਆ ਤਾਂ ਇਹਨੂੰ ਪੈਸੇ ਕਾਹਦੇ ਦਿੱਤੇ ਆ?
ਇਹਨੂੰ? ਅੱਛਾ ਪੈਸੇ।
ਹਾਂ।
ਪੈਸੇ ਦਾ ਪੁੱਤ ਇਹਨੂੰ ਆਪਾਂ ਨੇ ਜ਼ਮੀਨ ਜੀ ਲੈਣੀ ਆ ਉੱਥੋਂ, ਉਹਦੇ ਗਾਹਾਂ ਜਾਣਦਾ ਉਹਨੂੰ, ਉਹਦੇ ਤੱਕ ਇੰਨੇ ਕੁ ਪੈਸੇ ਪਹੁੰਚਾ ਦੂ ਗਾਹਾਂ ਥੋੜੇ ਥੋੜੇ ਕਰਕੇ ਆਪਾਂ ਦੇ ਦਾਂਗੇ।
ਯਾਰ ਊਂ ਤਾਂ ਤੂੰ ਕਹਿ ਦਿੰਦਾ ਮੇਰੇ ਕੋਲ ਪੈਸੇ ਹੈ ਨਹੀਂ। ਉਹ ਬੇਬੇ ਦੇਖ ਲਾ ਪਈਆ ਬਿਮਾਰ, ਤੂੰ ਉਹਦੇ ਤੋਂ ਪੈਸੇ ਨਹੀਂ ਲਾਉਂਦਾ ਹੈਗਾ, ਕਹਿ ਦਿੰਦਾ ਹਾਂ ਠੀਕ ਆ ਠੀਕ ਆ ਠੀਕ ਆ।
ਉਹ ਕੋਈ ਨਾ, ਉਹ ਕੁਛ ਨੀ ਹੁੰਦਾ ਉਹਨੂੰ ਕੁਛ ਨੀ ਹੁੰਦਾ, ਠੀਕ ਆ, ਤੰਦਰੁਸਤ ਆ ਉਹ, ਕਿਧਰੇ ਨੀ ਕੁਛ ਹੋਇਆ।
ਤੂੰ ਹਾਲਤ ਦੇਖੀ ਆ ਉਹਦੀ? ਕਦੇ ਲਵੇ ਬਹਿ ਕੇ ਗੱਲਬਾਤ ਤਾਂ ਕਰ ਉਹਨਾਂ ਨਾਲ, ਉਹ ਢਿੱਡ ਦਾ ਫਰੋਲ ਮਾੜਾ ਮੋਟਾ।
ਹਾਲ ਉਹਨੂੰ ਹਾਲਤ ਨੂੰ ਕੀ ਹੋਇਆ? ਤੁਸੀਂ ਐਵੇਂ ਹੀ ਲੋੜਾ ਮਾਰੀ ਜਾਂਦੇ ਹੋ, ਹਾਲਤ ਨੂੰ ਦੱਸ ਕੀ ਹੋਇਆ ਉਹਨੂੰ।
ਲੈ ਤੂੰ ਐ ਪੈਸੇ ਚਲਾਈ ਜਾਂਦਾ, ਇੱਥੇ ਅਸੀਂ ਮਰ ਜਾਂਦੇ ਧੁੱਪੇ ਖੇਤੀ ਕਰਦੇ ਕਰਦੇ।
ਉਹ ਕੋਈ ਨਾ, ਤੁਹਾਨੂੰ ਹੋਰ ਜੋੜ ਕੇ ਦਿੰਨਾ ਹੌਲੀ ਹੌਲੀ।
ਯਾਰ ਤੂੰ ਦਿੰਨਾ ਕਦੋਂ ਆ ਤੂੰ? ਕਦੇ ਫੜਾ ਨਹੀਂ ਚਾਰ ਪੈਸੇ?
ਚੱਲ ਪੈਸੇ ਦੱਸ ਤੁਸੀਂ ਕਰਨੇ, ਤੁਸੀਂ ਜ਼ਮੀਨ ਬਣ ਰਹੀ ਆ, ਤੁਸੀਂ ਆਪਦੇ ਤੁਹਾਡੇ ਨਾਂ ਆ ਸਭ ਕੁਛ।
ਲੈ ਜ਼ਮੀਨ ਬਣਦੀ ਆ, ਆ ਗੱਲਾਂ ਥੋੜ੍ਹੇ ਨੇ।
ਹਾਂ,
ਹੁਣ ਆ ਕਣਕ ਉਹ ਕਰੀ ਆ, ਉਦੋਂ ਬਾਅਦ ਤਾਂ ਕੋਈ ਪੈਸੇ ਨਹੀਂ ਦਿੱਤਾ ਗਿਆ ਘਰੇ, ਵੀ ਚਾਰ ਪੈਸੇ ਦਿੱਤੇ ਹੋਣਗੇ।
ਉਹ
ਕਹਿ ਦੇਣਾ ਉੱਥੇ ਪੈਣੇ ਉੱਥੇ ਪੈਣੇ, ਕਿਹਦੇ ਕੋਲ ਪੈਣੇ?
ਪੈਸੇ ਤੁਹਾਡੇ ਤੁਹਾਨੂੰ ਸੌਦਾ ਪੱਤਾ ਮਿਲੀ ਜਾਂਦਾ ਘਰੇ, ਪੈਸੇ ਤੁਸੀਂ ਕੀ ਕਰਨੇ ਨੇ?
ਸੌਦਾ ਪੱਤਾ ਤਾਂ ਆ ਮਰਦੇ ਤਾਂ ਲੈ ਕੇ ਆਉਣੇ ਆ। ਤੂੰ ਚਾਰ ਪੈਸੇ ਦਿੱਤੇ ਵੀ ਨੇ।
ਚੱਲ ਕੋਈ ਨਾ, ਤੂੰ ਘਬਰਾ, ਅੱਜ ਘਬਰਾਉਣਾ ਕਿਹੜੀ ਗੱਲ ਤੋਂ, ਮੈਨੂੰ ਐਂ ਤਾਂ ਦੱਸ ਦੇ ਤੂੰ।
ਮੈਂ ਤੈਨੂੰ ਐਂ ਕਹਿਣਾ ਵੀ ਤੂੰ ਲੋਕਾਂ ਦੇ ਦਰ ਪੱਟ ਕੇ ਖਾ ਲੈਣਾ ਵੀ ਪੈਸੇ ਦੇਵੋ ਪੈਸੇ ਦੇਵੋ, ਨਾਲੇ ਦੇਈ ਜਾਂਦੇ ਉਹਨਾਂ ਨੂੰ ਪੈਸੇ ਵਿਆਜੂ।
ਚੱਲ ਕੋਈ ਨਾ।
ਸੁਣਨ ਨੂੰ ਤਾਂ ਮੈਨੂੰ ਪੈਂਦਾ ਨਾ ਵੀ ਤੇਰਾ ਬਾਪ ਮੇਰੇ ਤੋਂ ਵੱਧ ਵੱਧ ਪੈਸੇ ਲੈਂਦੇ ਨੇ।
ਕੋਈ ਨਾ ਪੁੱਤਰਾ, ਕੋਈ ਨਾ, ਘਬਰਾਇਆ ਨਾ ਕਰ।
ਲੈ ਘਬਰਾਇਆ ਨਾ ਕਰ, ਆਇਆ ਨਾਲੇ ਘਰੇ ਆ ਜਾ, ਬੈਠਾ ਇੱਥੇ।
ਸਾਰਾ ਕੁਛ ਸਾਰਾ ਕੁਛ ਆਪਣਾ ਹੀ ਆ। ਵਗ ਜਾ, ਆ ਜੂੰਗਾ ਮੈਂ। ਤੂੰ ਵਗ ਜਾ ਟਾਈਮ ਨਾਲ ਘਰੇ, ਮੈਂ ਤਾਂ ਇੱਥੇ ਹੀ ਠੀਕ ਆ। ਵਗ ਜਾ, ਚਲਿਆ ਜਾ।
ਬਾਪੂ ਬਾਹਰ ਤਾਂ ਪੈਸੇ ਦੇਈ ਜਾਂਦਾ, ਜੇ ਉਰੇ ਕਹਿ ਦਈਏ ਵੀ ਪੈਸੇ ਚਾਹੀਦੇ ਨੇ, ਫਿਰ ਕਹਿੰਦਾ ਮੇਰੇ ਕੋਲ ਹੈ ਨਹੀਂ। ਕਰਦਾ ਮਾਂ ਨਾਲ ਗੱਲ ਜਾ ਕੇ।
ਅੱਜ ਨਹੀਂ ਛੱਡਦਾ ਸਾਲੇ ਨੂੰ ਜੇ ਬੋਲਿਆ ਮੈਨੂੰ ਕੁਛ, ਅੱਜ ਤਾਂ ਵੱਢੂ।
ਵੀਰੇ ਆ ਰਹੇ ਆ।
ਹਾਂ, ਆ ਗਿਆ ਛੋਟੇ, ਹੋਰ ਕਿਵੇਂ ਆ?
ਠੀਕ ਆ ਵੀਰੇ।
ਠੀਕ ਆ।
ਖੇਡੀਏ ਵੀਰੇ ਆਪਾਂ ਦੋਨੇ।
ਖੇਡਾਂਗੇ ਖੇਡਾਂਗੇ, ਇਕੱਠੇ ਹੀ ਖੇਡਾਂਗੇ, ਬੜਾ ਸੋਹਣਾ ਲੱਗਦਾ।
ਹੈਂ ਫੇਰ ਚੀਜ਼ੀ ਨੀ ਲੈ ਕੇ ਆ। ਤੂੰ ਤਾਂ ਤੂੰ ਤਾਂ ਇਹਦਾ ਹੈਗਾ ਹੀ ਲੈ ਕੇ ਆਉਣਾ।
ਚੀਜ਼ੀ ਤੈਨੂੰ ਦਊਂ ਚੀਜ਼ੀ, ਆਪਾਂ ਇਕੱਠੇ ਹੀ ਖਾਵਾਂਗੇ। ਇਕੱਠੇ ਹੀ ਖਾਵਾਂਗੇ ਆਪਾਂ। ਮਾਂ, ਮਾਂ, ਮਾਂ ਤਾਂ ਸੁੱਤੀ ਪਈ ਆ। ਮਾਂ ਨੂੰ ਵੀ ਹੁਣ ਕੀ ਦੱਸਾਂ ਮੈਂ, ਇਹ ਵੀ ਤਾਂ ਦੁੱਖਾਂ ਦੀ ਖਾਧੀ ਪਈ ਆ। ਲੈ ਲੈ ਕੇ ਟੈਨਸ਼ਨ ਨੇ ਆਪਦੀ ਵੀ ਹਾਲਤ ਖਰਾਬ ਕਰ ਲਈ। ਹੁਣ ਇਹਨੂੰ ਵੀ ਕੀ ਪਤਾ ਵੀ ਮੈਨੂੰ ਕੀ ਰੋਗ ਆ। ਇਹ ਸਭ ਕੁਛ ਮੇਰੇ ਬਾਪ ਕਰਕੇ ਹੀ ਹੋਇਆ। ਜਦ ਉਹ ਠੀਕ ਹੁੰਦਾ ਤਾਂ ਮੇਰੀ ਮਾਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਇਹਨੇ ਸਾਡੀ ਖੁਸ਼ੀ ਲਈ ਕੀਤਾ ਵੀ ਕੀ ਆ? ਸਾਰੇ ਅੱਡੀਆਂ ਝੋਲੀਆਂ ਅੱਡੀ ਜਾਂਦੇ ਨੇ, ਇੱਕ ਮੇਰੇ ਬਾਪ ਕਰਕੇ ਇਕੱਲੇ। ਚੱਲ ਮਾਂ, ਮਾਫ ਕਰੀ ਮੈਨੂੰ, ਜਾਨਾ ਮੈਂ।
ਸਾਲੇ ਦਾ ਮੌਤਾਂ।
ਬਾਪੂ ਨੇ ਤਾਂ ਜਮੀ ਹੱਦ ਕਰਤੀ ਅੱਜ, ਕੋਈ ਕਸਰ ਨਹੀਂ ਛੱਡੀ। ਕੀ ਕਰੂੰ ਯਾਰ ਬਾਹਰ ਵੀ ਜਾ ਕੇ, ਕੀ ਲੋਕਾਂ ਨੂੰ ਮੂੰਹ ਦਿਖਾਊਂਗਾ ਮੈਂ ਵੀ ਮੇਰਾ ਬਾਪੂ ਕਿਹੋ ਜਿਹਾ। ਉਧਰ ਮਾਂ ਪਈ ਆ ਮਰਨ ਵਾਲੇ ਹਾਲਤ 'ਚ, ਇੱਧਰੋਂ ਬਾਪੂ ਆ ਆਪਦੇ ਸ਼ੌਂਕ ਪੂਰੇ ਕਰਦਾ ਫਿਰੀ ਜਾਂਦਾ। ਕੋਈ ਫਾਇਦਾ ਨਹੀਂ ਬਾਬੇ, ਆਹ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ ਹੈਗਾ, ਕੋਈ ਫਾਇਦਾ ਨਹੀਂ। ਅੱਜ ਨਹੀਂ, ਬਸ ਖਤਮ ਕਹਾਣੀ ਅੱਜ ਤਾਂ। ਮੈਨੂੰ ਕੀ ਪਤਾ ਸੀ ਵੀ ਤੂੰ ਹੀ ਮੈਨੂੰ ਨਾਲ ਲੈ ਕੇ ਜਾਣਾ, ਤੂੰ ਹੀ ਅੱਜ ਮੇਰੀ, ਤੂੰ ਹੀ ਅੱਜ ਜੋ ਵੀ ਹੈ। ਮੈਂ ਤਾਂ ਵਗ ਜੂ ਯਾਰ, ਮੇਰੇ ਭਾਈ ਦਾ ਕੀ ਹੋਊਗਾ? ਬਾਪੂ ਨੇ ਤੱਕ ਮੇਰਾ ਤਾਂ ਕੀਤਾ ਨਹੀਂ, ਉਹਦਾ ਕੀ ਕਰੂ ਵਿਚਾਰੇ ਦਾ।
ਹੋਰ ਛੋਟੇ ਕਿਵੇਂ?
ਵੀਰੇ ਲਿਆ ਚੀਜ਼ੀ ਮੇਰੀ ਖਾਤਰ।
ਆਹ ਦੇਖ, ਇਹ ਹੁਣ ਦੋਨਾਂ ਦੀ ਚੀਜ਼ੀ ਹੈ, ਠੀਕ ਆ?
ਮੈਂ ਤੈਨੂੰ ਤਿਆਰੀ ਹੋਰ ਲਾ ਦੀ ਤੁਸੀਂ।
ਇਹੀ ਆ ਅੱਜ ਲਾਸਟ ਵੀ ਇਹੀ ਆ, ਪਹਿਲੀ ਵੀ ਇਹੀ ਆ, ਠੀਕ ਆ?
ਮਿੱਠੀ ਆ, ਮਿੱਠੀ ਆ ਵੀਰੇ।
ਹਾਂ, ਮਿੱਠੀ ਆ ਇਹ। ਦੇਖ ਛੋਟੇ, ਤੈਨੂੰ ਅੱਜ ਤੱਕ ਕੋਈ ਥੋੜ ਨਹੀਂ ਦਿੱਤੀ ਆਉਣ ਦਿੱਤੀ ਮੈਂ, ਠੀਕ ਆ? ਕੱਪੜਾ ਵੀ ਤੇ ਲੀੜਾ ਤੇਰਾ ਬਹੁਤ ਵਧੀਆ ਪਾਇਆ, ਤੇਰੇ ਹਰ ਇੱਕ ਸ਼ੌਂਕ ਪੂਰਾ ਕੀਤਾ। ਮੈਨੂੰ ਪਤਾ ਤੈਨੂੰ ਨਹੀਂ ਪਤਾ ਕੋਈ ਕੰਮ ਬਾਰੇ ਕੋਈ, ਠੀਕ ਆ?
ਆ ਵੀਰੇ ਸਿਗਰਟ ਸਿਗਰਟ ਆਪਾਂ।
ਪਰ ਅੱਜ ਤੱਕ ਤੈਨੂੰ ਮੈਂ ਕੋਈ ਕੰਮ ਲਈ ਕਿਹਾ ਵੀ ਨਹੀਂ ਹੈਗਾ, ਠੀਕ ਆ ਛੋਟੇ? ਆ ਚੱਕ ਤੂੰ ਫੜ ਲੈ ਚੀਜੀ ਵੀ ਮਿੱਠੀ ਆ, ਪੀ ਲੈ, ਸਾਰੀ ਪੀ ਲੈ, ਪੀ ਲੈ, ਪੀ ਲੈ। ਛੋਟੇ, ਮਾਫ ਕਰੀ ਵੀਰੇ ਮੈਨੂੰ, ਠੀਕ ਆ?
ਵੀਰੇ ਕੀ ਹੋ ਗਿਆ ਤੈਨੂੰ? ਵੀਰੇ, ਵੀਰੇ ਕੀ ਹੋ ਗਿਆ ਤੈਨੂੰ? ਲੈ।
ਕੀ ਹੋ ਗਿਆ? ਆ ਕੀ ਹੋ ਗਿਆ?
ਹਾਏ, ਕੀ ਹੋ ਗਿਆ
ਕੀ ਹੋ ਗਿਆ ਤੁਹਾਨੂੰ? ਕੀ ਹੋ ਗਿਆ?
ਹਾਏ,
ਆ ਕੀ ਹੋ ਗਿਆ? ਛੋਟੇ
ਉੱਠੋ ਤਾਂ ਸਹੀ ਤੁਸੀਂ।
ਆ ਕੀ ਹੋ ਗਿਆ ਤੁਹਾਨੂੰ?
ਹਾਏ ਰੱਬਾ, ਕੀ ਕਰਤਾ?
ਬਾਪੂ, ਇਹਨਾਂ ਨੂੰ ਲੈ ਜਾ ਕਿਤੇ। ਬਾਪੂ ਉੱਠ ਜਾ, ਬਾਪੂ ਉੱਠ ਜਾ ਇੱਕ ਵਾਰੀ। ਬਾਪੂ ਲੈ ਜਾ ਕਿਤੇ।
ਹਾਏ ਦੇਖਿਆ, ਅੱਖਾਂ ਤਾਂ ਖੋਲ ਲਓ ਤੁਸੀਂ। ਬਾਈ, ਬਾਈ, ਬਾਈ ਉੱਠ। ਹਾਏ ਰੱਬਾ, ਕੀ ਭਾਣਾ ਵਰਤ ਗਿਆ।
ਉੱਠ ਜਾ ਛੋਟੇ, ਉੱਠ ਬਾਈ, ਉੱਠ ਤਾਂ ਜਾ।
ਹਾਏ,
ਉੱਠ ਜਾ ਬਾਪੂ, ਲੈ ਜਾ ਇਹਨਾਂ ਨੂੰ।
ਉੱਠੋ ਤਾਂ ਸਹੀ ਤੁਸੀਂ, ਇੱਕ ਵਾਰੀ ਅੱਖਾਂ ਖੋਲ ਲਓ।
ਬਾਪੂ ਲੈ ਜਾ, ਬੁਲਾ ਲੈ ਕਿਸੇ ਨੂੰ।
ਬਾਪੂ, ਡਾਕਟਰ ਨੂੰ ਬੁਲਾ ਲੈ, ਠੀਕ ਹੋ ਜਾਣਗੇ।
ਬਾਪੂ ਬੁਲਾ ਲੈ। ਮਾਂ, ਮਾਂ, ਆ ਕੇ ਤਾਂ ਦੇਖ ਲੈ, ਆਪਣਾ ਤਾਂ ਘਰ ਉੱਜੜ ਗਿਆ। ਕੀ ਹੋ ਗਿਆ ਤੁਹਾਨੂੰ?
ਹਾਏ ਮਾਂ, ਤੇਰੇ ਪੁੱਤ ਦੀ।
ਉੱਠ ਜਾ।
ਹਾਏ, ਇਹ ਕੀ ਹੋ ਗਿਆ?
ਉੱਠ। ਹਾਏ ਮਾਂ, ਮਾਂ, ਤੈਨੂੰ ਕੀ ਹੋ ਗਿਆ?
ਮਾਂ, ਦੀਦੀ, ਮਾਂ ਨੂੰ ਕੀ ਹੋ ਗਿਆ?
ਮਾਂ ਬੋਲ।
ਬਾਪੂ ਹੁਣ ਤਾਂ ਉੱਠ ਖੜ, ਬੁਲਾ ਲੈ ਕਿਸੇ ਨੂੰ।
ਬਾਪੂ ਤੇਰੇ ਮੂਹਰੇ ਹੱਥ ਬੰਨ੍ਹਦੇ ਆ, ਉੱਠ ਖੜ, ਉੱਠ ਖੜ।
ਬਾਪੂ, ਬਾਪੂ ਸਾਹ ਘਰ ਉੱਜੜ ਗਿਆ ਹੁਣ ਤਾਂ।
ਦੇਖਿਓ, ਹਾਏ ਮਾਂ ਨੂੰ ਕੀ ਹੋ ਗਿਆ?
ਉੱਠ ਜਾ, ਉੱਠ ਜਾ।
ਕੀ ਹੋਇਆ ਭਾਬੀ?
ਬਾਈ, ਬਾਈ, ਦੇਖੀ ਇਹਨਾਂ ਨੂੰ ਕੀ ਹੋ ਗਿਆ, ਦੇਖੀ।
ਓ ਬੀਬੀ, ਬੀਬੀ, ਇਹਦਾ ਪੂਰਾ ਹੋ ਗਿਆ ਭਾਬੀ।
ਉੱਠਦੇ ਨਹੀਂ ਹੈਗੇ ਬਾਈ। ਆ
ਓਏ ਓਏ, ਚੱਕ ਚੱਕ, ਛੇਤੀ ਕਰ, ਚੱਕ ਇਹਨੂੰ।
ਕੀ ਕਹਿਣਾ? ਆਏ ਬਾਈ, ਇਹਨਾਂ ਨੂੰ ਵੀ ਲੈ ਜਾ। ਕੀ ਹੋ ਗਿਆ ਤੁਹਾਨੂੰ? ਬਾਪੂ ਦੇ ਨੇ ਸਾਡਾ ਘਰ ਉਜਾੜਤਾ। ਆ ਪੈਸਾ ਲੈ ਜੀ, ਇੱਕ ਤੇ ਧਰ ਕੇ ਉੱਠ ਜਾ, ਉੱਠ ਜਾ।
ਬਾਪੂ, ਹੁਣ ਤਾਂ ਤੂੰ ਖੁਸ਼ ਹੋ ਜਾ, ਹੁਣ ਤਾਂ ਸਾਰਾ ਕੁਛ ਨਾ ਇੱਥੇ ਲੱਤਾਂ ਨਸਾਲ ਕੇ ਬਹਿ ਜੀ ਵਿਹੜੇ 'ਚ, ਰਹਿੰਦੀਆਂ ਅਸੀਂ ਵੀ ਨਹੀਂ ਹੈਗੀਆਂ ਇੱਥੇ।
ਹਿੱਕ ਤੇ ਧਰ ਕੇ ਲੈ ਜਾਈਏ ਪੈਸੇ ਨੂੰ। ਆਹ ਪੈਸੇ ਕਰਕੇ ਤੈਨੇ ਆਪਦਾ ਘਰ ਉਜਾੜ ਲਿਆ। ਉਹ ਮਾਂ-ਬਾਪ ਜਿਉਂਦੇ ਮਰ ਜਾਂਦੇ ਨੇ ਜਿਹਦੇ ਧੀ ਪੁੱਤ ਵਗ ਜਾਂਦੇ ਨੇ। ਇੱਕ ਤੂੰ ਆ, ਤੇਰੇ ਮੂੰਹ ਤੇ ਤਾਂ ਸ਼ਰਮ ਤੱਕ ਨਹੀਂ।
ਭੋਰਾ ਇਹਨੂੰ ਦੁੱਖ ਨਹੀਂ ਹੈਗਾ। ਲੋਕਾਂ ਦੇ ਮਾਂ-ਬਾਪ ਨੇ ਆਪਣੀ ਔਲਾਦ ਲਈ ਕੀ ਕੁਛ ਨਹੀਂ ਕਰਦੇ, ਇੱਕ ਬਾਪੂ ਤੂੰ ਆ ਜਿਹੜਾ ਆਏ ਮੂੰਹ
ਤੈਨੂੰ ਤਾਂ ਬਾਪੂ ਕਹਿਣ ਨੂੰ ਵੀ ਜੀ ਨਹੀਂ ਕਰਦਾ, ਤੂੰ ਤਾਂ ਬਾਪ ਕਹਿਣ ਦੇ ਵੀ ਲਾਇਕ ਨਹੀਂ। ਤੇ
ਕੀ ਕਰੀਏ ਭੈਣੇ, ਇਹਨੇ ਤਾਂ ਐ ਨਹੀਂ ਸੋਚਿਆ ਵੀ ਜਿਹਨੇ ਸਾਰੀ ਜ਼ਿੰਦਗੀ ਮੇਰੇ ਨਾਲ ਕੱਢੀ ਆ, ਇਹ ਤਾਂ ਉਹਦਾ ਨਹੀਂ ਬਣਿਆ, ਆਪਣੀ ਔਲਾਦ ਦਾ ਕੀ ਬਣ ਜਾਂਦਾ।
ਤੈਨੂੰ ਤਾਂ ਨਰਕਾਂ 'ਚ ਵੀ ਢੋਈ ਨਹੀਂ ਮਿਲਣੀ।
ਹੈਗੇ ਨੇ ਇੰਨੇ ਕੁ ਤਾਂ ਲੈ ਲੂ ਮੈਂ ਉੱਥੇ ਜਗ੍ਹਾ, ਨਰਕਾਂ 'ਚ ਜਗ੍ਹਾ ਨਹੀਂ ਮਿਲਣੀ ਮੈਨੂੰ।
ਮਾਂ ਤੈਂ ਮਾਰਤੀ ਸਾਡੀ, ਕੀ ਰਹਿ ਗਿਆ ਪਿੱਛੇ? ਆਹ ਪਾ ਪਾ ਕੇ ਚੈਨੀਆਂ ਦਿਖਾ ਲਈ, ਹੁਣ ਕਿਹਨੂੰ ਦਿਖਾਏਂਗਾ?
ਇਹਨੂੰ ਤਾਂ
ਅਸੀਂ ਵੀ ਚੱਲੀਆਂ ਬਾਪੂ ਹੁਣ ਆਹ ਜ਼ਮੀਨਾਂ ਨੂੰ ਨਾ, ਆਹ ਪੈਸੇ ਨੂੰ ਹਿੱਕ ਤੇ ਧਰ ਕੇ ਮਰ ਜੀ ਹੁਣ ਤੂੰ ਵੀ।
ਦੇਖ ਲੈ, ਚੌਰੇ ਦੇ ਅੱਖ 'ਚੋਂ ਪਾਣੀ ਵੀ ਨਹੀਂ ਇੱਕ ਹੰਝੂ ਡਿੱਗਿਆ ਹੈਗਾ।